ये महाराजा दशरथ के दुलारे हैं, इनका नाम।
महाराज जनक को हमारा नमस्कार।
महाराज, आपने कल हमने सीता का स्वयंवर रचाया है। महाराज, कल आपको वहां पे विराजना है।
ठीक है, बिल्कुल चिंता ना करें। आखिर
जय श्री राम। बोल सियापति रामचंद्र महाराज की। बोल।
मुझे वीराना पसंद है।
कहाँ हो तुम?
वीराने में।
ਚੱਕ ਦੋ। ਤਾੜਕਾ ਦੇ ਰੋਲ ਤੇ ਖੁਸ਼ ਹੋ ਕੇ ਇਕਵੰਜਾ ਰੁਪਏ। ਕ੍ਰਿਸ਼ ਕੇਵਲ ਦਾ ਭਤੀਜਾ ਲక్ష్ਮਣ ਦੇ ਰੋਲ ਤੇ ਖੁਸ਼ ਹੋ ਕੇ ਗਿਆਰਾਂ ਰੁਪਏ ਦੇ ਦੇ ਜੀ ਬਿੱਲ। ਔਰ ਇਹ ਜਿਹੜਾ ਮੰਚ ਬਣਿਆ ਜੀ, ਚੇਅਰਮੈਨ ਸਾਹਿਬ ਨੂੰ ਪਤਾ ਹੈ, ਰਣਵਿਜੇ ਭਾਜੀ ਨੂੰ ਪਤਾ ਹੈ ਕਿ ਸਾਡੇ ਐਮਐਲਏ ਭਾਜੀ ਦੀ, ਉਹਨਾਂ ਨੇ ਸਾਡੀ ਮਦਦ ਕੀਤੀ ਇਸ ਕਲੱਬ ਦੀ। ਇਹ ਕਲੱਬ ਹਮੇਸ਼ਾ ਇਸ ਤਰ੍ਹਾਂ ਦੇ ਲੋਕਾਂ ਦਾ ਜਿਨ੍ਹਾਂ ਨੇ ਸਹਿਯੋਗ ਕੀਤਾ ਪਿਛਲੇ ਵੀਹ ਸਾਲ ਤੋਂ ਰਿਣੀ ਰਹੇਗਾ। ਔਰ ਮੈਂ ਚਾਹਾਂਗਾ ਕਿ ਸਾਡਾ ਛੋਟਾ ਭਰਾ ਆਇਆ, ਇੱਕ ਵਾਰ ਇਹਦੇ ਨਾਂ ਤੇ ਵੀ ਤਾੜੀ ਮਾਰ ਦਿਓ। ਦੇਖ ਲਓ ਪਿਤਾ ਜੀ ਦੇ। Thank you ਜੀ, ਧੰਨਵਾਦ। ਇੱਕ ਯਾਦਗਾਰੀ ਮੋਮੈਂਟੋ ਗੁਰਪ੍ਰੀਤ ਲਿਆ ਲਿਆਓ ਫੜ ਕੇ ਸਾਡੇ ਮੰਤਰੀ ਜੀ। ਆ ਜਾਓ, ਆ ਜਾਓ, ਇੱਕ ਮਿੰਟ, ਕੋਈ ਗੱਲ ਨਹੀਂ। ਮੇਸ਼ੀ ਆ ਜਾ ਇੱਧਰ ਬਈ, ਆ ਜਾਓ।
सुरमा अपनी आंखों में लगाती हूँ। देख।
ਮੈਂ ਮਾਸਟਰ ਰਣਵਿਜੇ ਅਨਿਆਲ, ਬਲਾਕ ਬਮਿਆਲ ਤੋਂ। ਆਪਾਂ ਗੌਰਵ ਜੀ, ਸਾਡੇ ਸਾਬਕਾ ਐਮਐਲਏ ਜੀ ਦੇ ਬੇਟੇ ਆਏ ਨੇ। ਹਰ ਰਾਮਲੀਲਾ ਵਿੱਚ ਜਾ ਕੇ ਆਪਣਾ ਸਹਿਯੋਗ ਦੇ ਰਹੇ ਨੇ। ਐਮਐਲਏ ਥੋੜ੍ਹੀ ਸਿਹਤ ਠੀਕ ਨਾ ਹੋਣ ਕਾਰਨ ਮਤਲਬ ਉਹਨਾਂ ਨੇ ਆਪਣੇ ਬੇਟੇ ਨੂੰ ਭੇਜਿਆ ਤੇ ਅਸੀਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਜਿੰਨਾ ਕਿ ਸਹਿਯੋਗ ਹੋ ਸਕਦਾ ਆਪਾਂ ਦੇ ਰਹੇ ਹਾਂ, ਤਾਂ ਕਿ ਲੋਕਾਂ ਦਾ ਵੀ ਹੌਸਲਾ ਅਫਜ਼ਾਈ ਜਿਹੜੀ ਉਹ ਵਧੇ। ਤੇ ਇਸ ਕਾਰਨ ਆਪਾਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਇਹ ਆਪਾਂ ਪ੍ਰੋਗਰਾਮ ਲਈ ਜਿਹੜਾ ਜਿਹੜਾ ਲੀਕਿਆ ਪਿਆ ਉਹਨੂੰ ਨੇਪਰੇ ਚਾੜ੍ਹਨ ਲਈ ਸਾਡੇ ਗੌਰਵ ਜੀ ਆਏ ਨੇ ਤੇ ਇਹ ਆਪਣਾ ਪ੍ਰੋਗਰਾਮ ਜਿਹੜਾ ਸੰਪੰਨ ਕਰ ਰਹੇ ਨੇ।
ਐਮਐਲਏ ਸਾਹਿਬ ਜੀ, ਤੁਹਾਨੂੰ ਪਤਾ ਜੀ, ਥੋੜ੍ਹੀ ਜਿਹੀ ਤਬੀਅਤ ਢਿੱਲੀ ਸੀ ਤੇ ਉਹਨਾਂ ਨੂੰ ਰੈਸਟ ਲਈ ਜਿਹੜਾ ਕਿਹਾ ਗਿਆ, ਇਸ ਕਰਕੇ ਉਹ ਰੈਸਟ 'ਤੇ ਨੇ। ਤੇ ਉਹਨਾਂ ਦੇ ਸੁਪੁੱਤਰ ਸ਼੍ਰੀ ਗੌਰਵ ਜੀ ਅੱਜ ਆਦਮ ਬਾੜਮਾ ਦੇ ਵਿੱਚ ਰਾਮਲੀਲਾ ਦੇ ਉਤਸਵ ਤੇ ਆਏ ਨੇ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜੀ। ਜਿਸ ਤਰ੍ਹਾਂ ਐਮਐਲਏ ਜੋਗਿੰਦਰ ਜੀ ਹਰ ਰਾਮਲੀਲਾ 'ਚ ਲੋਕਾਂ ਦੇ ਵਿੱਚ ਆਉਂਦੇ ਸੀ, ਉਸ ਤਰ੍ਹਾਂ ਹੀ ਉਹਨਾਂ ਨੇ ਗੌਰਵ ਜੀ ਦੀ ਡਿਊਟੀ ਲਾਈ ਹੈ ਕਿ ਹਰ ਆਪਣੇ ਰਾਮਲੀਲਾ ਜਿਹੜੀ ਜਿਹੜੀ ਜਿੱਥੇ ਜਿੱਥੇ ਬੁਲਾਇਆ ਗਿਆ, ਉੱਥੇ ਉੱਥੇ ਗੌਰਵ ਜੀ ਆਉਣ। ਬਹੁਤ ਬਹੁਤ ਧੰਨਵਾਦ ਜੀ।